ਲਈ ਮਿੱਤਰੋ ਗਰਮੀ ਦਾ ਮੌਸਮ ਆ ਗਿਆ ਪਸ਼ੂ ਸੂਪਿਆ ਜਾਂ ਫਿਰ ਆਪਾਂ ਨਵਾਂ ਪਸ਼ੂ ਘਰ ਲੈ ਆਉਣੇ ਆਗੇ ਦੁੱਧ ਨਹੀਂ ਵੱਧਦਾ ਜਾਂ ਉੱਥੇ ਜੀ ਖੜਾ ਰਹਿੰਦਾਗਾ ਤੇ ਨਵੀਂ ਤੂੜੀ ਆ ਗਈ ਉਹਨੂੰ ਖਾਣ ਨਾਲ ਦਰਦ ਹੋਣ ਲੱਗਾ ਜਾਂ ਬੰਨ ਪੈ ਗਿਆ ਜਾਂ ਫਿਰ ਦੁੱਧ ਨਹੀਂ ਵੱਧਦਾ ਫੈਟ ਨਹੀਂ ਵੱਧਦੀ ਕੀ ਜਾਂ ਫਿਰ ਪਸ਼ੂ ਆਪਣਾ ਤਿਆਰ ਨਹੀਂ ਹੁੰਦਾਗਾ ਜਾਂ ਫਿਰ ਦੁੱਧ ਲੈ ਕੇ ਭੱਜ ਜਾਂਦਾਗਾ ਟੀਕੇ ਲਾਲਾ ਥੱਕ ਚੁੱਕੇ ਹੋਗੇ ਤਾਂ ਆਜੋ ਤੁਹਾਨੂੰ ਬਾਈ ਨਾਲ ਮਲਾਉਣੇ ਆ ਇਹ ਬਾਈ ਕੋਲੇ ਸਾਰੇ ਹੱਲ ਹੈਗੇ ਆ ਕਿਸੇ ਵੀ ਤਰ੍ਹਾਂ ਦਾ ਪਸ਼ੂ ਹੋਵੇ ਤੁਹਾਡਾ ਦੁੱਧ ਨਾ ਵਧ ਰਿਹਾ ਹੋਵੇ ਜਾਂ ਫਿਰ ਦੁੱਧ ਲੈ ਕੇ ਭਾਏ ਦਾ ਹੋਵੇ ਜਾਂ ਫਿਰ ਦੁੱਧ ਉੱਥੇ ਜੀ ਖੜ ਗਿਆ ਹੋਵੇ ਫੈਟ ਨਾ ਵਧਦੀ ਹੋਵੇ ਤਾਂ ਹਰ ਚੀਜ਼ ਦਾ ਬਾਈ ਕੋਲੇ ਹੱਲ ਹੈਗਾ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ ਤੇ ਬਾਈ ਆਪਣੇ ਕੋਲੇ ਕੀ ਇਹੋ ਜੀ ਚੀਜ਼ ਆ ਗਈ ਜਿਹਦੇ ਨਾਲ ਆਪਣਾ ਬਾਈ ਪਸ਼ੂ ਤਿਆਰ ਵੀ ਹੋ ਜੂ ਦੁੱਧ ਵੀ ਵਧ ਜੂ ਤੇ ਜੋ ਵੀ ਆਪਣੀ ਪ੍ਰੋਬਲਮ ਹੋ ਸਾਰੀ ਸੋਲਵ ਹੋ ਜੂ ਬਾਈ ਆਪਣਾ ਨਵਾਂ ਪ੍ਰੋਡਕਟ ਆ ਗਿਆ ਹੂੰ ਇਹ ਰੈਟ ਚ ਚਲੰਦੇ ਪ੍ਰਾਈਵੇਟ ਫਾਰਮ ਵਾਲੇ ਪ੍ਰੋਡਕਟ ਆਪਣੇ ਕੋਲੇ ਸਾਰੀ ਹੁੰਦੇ ਹੈਗੇ ਠੀਕ ਹੈ ਜੇ ਕਿਸੇ ਭਰਾ ਨੇ ਮੰਗਵਾਉਣਾ ਤਾਂ ਉਹਨੂੰ 100% ਪੂਰੀ ਫੁੱਲ ਗਾਰੰਟੀ ਦਿੱਤੀ ਜਾਊਗੀ ਜਿਵੇਂ ਆਪਾਂ ਦੱਸਾਂਗੇ ਚੀਜ਼ ਉਵੇਂ ਹੀ ਦੇਵੇ ਆਪਾਂ ਤੋਂ ਲੈ ਜੇ ਐ ਕਹਦੇ ਚੀਜ਼ ਨੇ ਕੰਮ ਨਹੀਂ ਕਰਿਆ ਕਈ ਵਾਰ ਬਾਹਰੋਂ ਕੀ ਲੈ ਕੇ ਭਰਾ ਕਹਿੰਦੇ ਯਾਰ ਕੰਮ ਨਹੀਂ ਕਰਿਆ ਉਹਦੇ ਆਪਾਂ ਕੋਈ ਜ਼ਿੰਮੇਵਾਰ ਨਹੀਂ ਬਾਈ ਜਿਹੜੀ ਚੀਜ਼ ਆਪਾਂ ਤੋਂ ਜਾਊਗੀ ਉਹਦੇ 100% ਆਪਾਂ ਜ਼ਿੰਮੇਵਾਰ ਆ ਜੇ ਦੁੱਧਣਾ ਵਧੇ ਅਗਲੇ ਦਾ ਜਾਂ ਕੋਈ ਮਨਲਾ ਖਾਵੇ ਪੀਵੇ ਨਾ ਪਸ਼ੂ ਦੇ ਆਪਾਂ ਗਾਰੰਟੀ ਦੇਵਾਂਗੇ ਜਿਵੇਂ ਬਾਈ ਹੁਣ ਇੱਕ ਪ੍ਰੋਡਕਟ ਨਵਾਂ ਲਾਂਚ ਹੋ ਗਿਆ ਆਪਣਾ ਠੀਕ ਆ ਬਾਈ ਠੀਕ ਆ ਰਾਈਟ ਕਾਲ ਠੀਕ ਆ ਬਾਈ ਜੇਲਾ ਠੀਕ ਹੈ ਕਲਸ਼ੀਮ ਦੀ ਜਲ ਆ ਗਈ ਇਹ ਰਾਈਟ ਕਾਲਾਂ ਦੀ ਜਲ ਆ ਗਈ ਠੀਕ ਹੈ ਇਹ ਕੋਈ ਪਸ਼ੂ ਆਪਾਂ ਬਈ ਮੰਡੀ ਤੋਂ ਲਿਆਉਣੇ ਆ ਜਾਂ ਇੱਥੇ ਆ ਕੇ ਮੱਝ ਜਿਵੇਂ ਗਾਂ ਸੂ ਪੈਂਦੀ ਆ ਠੀਕ ਹੈ ਦੁੱਧ ਉਹ ਚੱਲਦੀ ਨਹੀਂ ਹੈਗੀ ਜਿਵੇਂ 7-8 ਕਿਲੋ ਦੀ ਰਹੇਗੀ ਦੁੱਧ ਖੜਾਗਾ ਜੰਪਣੀ ਮਾਰਦੀ ਕਾਰਨ ਕਿ ਇਹ ਵੱਡੀ ਸਮੱਸਿਆ ਆਂਦੀ ਆ ਆਪਾਂ ਉੱਥੇ ਚੀਜ਼ਾਂ ਪਾਈ ਜੈਣਾ ਬਈ ਉਹ ਦੇਦਾ ਆ ਦੇਦਾ ਅੱਡੋ ਅੱਡ ਕੰਪਨੀ ਚੀਜ਼ਾਂ ਨਹੀਂ ਠੀਕ ਹੈ ਬਈ ਠੀਕ ਹੈ ਉੱਥੇ ਤੁਸੀਂ ਕਰਨਾ ਬਾਈ ਜੀ ਤੰਨ ਜੱਲਾਂ ਲੈਣੀਆਂ ਨੇ ਰਾਈਟ ਕੈਲਸ਼ੀਅਮ ਦੀਆਂ ਠੀਕ ਹੈ ਇਹ ਦੇਣੀ ਆ ਕਿਵੇਂ ਵਿਧੀ ਵੀ ਦੱਸਾਂਗੇ ਸਾਰੀ ਪ੍ਰੋਪਰ ਦੁੱਧ ਤੇ ਲਿਆਉਣਾ ਪਸ਼ੂ ਨੂੰ ਉਹ ਵੀ ਦੱਸਾਂਗੇ ਇੱਕ ਵਾਰੀ ਤੁਸੀਂ ਫੋਨ ਕਰਕੇ ਕੋਰੀਅਰ ਕਰਾ ਸਕਦੇ ਥੋਡੇ ਘਰੇ ਪਹੁੰਚੂ ਤਨ ਜੱਲਾ ਨਾਲ ਦੁੱਧ ਇੱਕੇ ਦਮ ਪਸ਼ੂਪਾ ਦੇ ਲੂਗਾ ਠੀਕ ਹੈ ਭਾਈ ਠੀਕ ਹੈ ਜਿਵੇਂ ਮੰਨ ਲਓ ਇੱਕ ਜੱਲ ਨਾਲ ਥੋਡੇ ਨਾਲ ਦੀ ਨਾਲ ਫਰਕ ਪਾ ਦੂ ਕਿਹਦਾ ਮਿਸਾਲ ਮਾਰੂਗਾ ਜੇ 7 ਤਾਂ 8 9 ਹੋ ਜਾਊਗਾ ਠੀਕ ਹੈ ਠੀਕ ਹੈ ਨਾਲ ਦੀ ਨਾਲ ਬਦਲਣ ਲੱਗਿਓ ਤਨ ਦੇ ਨਾਲ ਲਗਾਤਾਰ ਆਪਾਂ ਦੱਸਾਂਗੇ ਉਹ ਕਿਵੇਂ ਦੇਣੀਆਂ ਨੇ ਤੇ ਇਹ ਜਿੰਨਾ ਤੁਸੀਂ ਵਰਤ ਕੇ ਫੇਰ ਕਹਦੇ ਯਾਰ ਦੁੱਧ ਸਾਡਾ ਪਸ਼ੂ ਚੱਲਿਆ ਨਹੀਂ ਠੀਕ ਆ ਬਾਈ ਤੇ ਬਾਈ ਗਰੰਟੀ ਦੇ ਰਿਹਾਗਾ 100% ਗਰੰਟੀ ਪ੍ਰੋਡਕਟਾਂ ਦੀ ਕੋਈ ਮਰਜ਼ੀ ਪ੍ਰੋਡਕਟ ਲੈ ਲਓ ਇੱਕ ਦੀ ਨਹੀਂ ਹੈਗੀ ਤੇ ਜੇ ਕੋਈ ਕੰਮ ਨਾ ਕਰੇ ਪਰ ਕੰਮ ਤਾਂ करू ਜੇ ਬਾਈ ਕੋਲੋਂ ਤੁਸੀਂ ਲਾਉਂਗੇ ਜੇ ਤੁਸੀਂ ਬਾਹਰੋਂ ਲੈ ਕੇ ਜਾਂ ਕਿਤੋਂ ਵੀ ਲੈ ਕੇ ਬਾਈ ਨੂੰ ਸ਼ਿਕਾਇਤ ਕਰਦੇ ਹੋ ਕਿਉਂ ਕਈ ਵਾਰੀ ਬਾਈ ਨੂੰ ਫੋਨ ਕਰ ਲੱਗ ਜਾਂਦਾ ਬਾਈ ਸਾਡੀ ਜੀ ਨੇ ਕੰਮ ਕਿਵੇਂ ਕਰੇ ਕਿਉਂਕਿ ਵਿਧੀ ਬਾਈ ਨੇ ਦੱਸਣੀ ਹੈ ਕਿ ਪ੍ਰੋਡਕਟ ਵੀ ਬਾਈ ਨੇ ਦੇਣਾਗਾ ਪ੍ਰੋਪਰ ਜੇ ਤੁਸੀਂ ਇਹਦੀਆਂ ਜਿਹੜੀਆਂ ਦੱਸੀਏ ਚੀਜ਼ਾਂ ਦੇ ਅਨੁਸਾਰ ਪਾਉਗੇ ਫਿਰ ਬਾਈ ਰਿਜ਼ਲਟ ਮਿਲੂਗਾ ਤਾਂ ਹੀ ਬਾਈ ਨੇ ਕਿਹਾ ਵੀ 100% ਆਪਾਂ ਗਾਰੰਟੀ ਲਵਾਂਗੇ ਇਸ ਚੀਜ਼ ਦੀ ਬਾਈ ਵੱਲੋਂ ਵੀ ਜੇ ਕੋਈ ਚੀਜ਼ ਕੰਮ ਨਹੀਂ ਕਰਦੀ ਪਰ ਦੱਸੇ ਅਨੁਸਾਰ ਪਾਉਣਾ ਪਊਗਾ ਕੋਈ ਬਾਲਾ ਮਹਿੰਗਾ ਨਹੀਂ ਬਾਈ ਸਸਤਾ ਕੰਮ ਆ ਠੀਕ ਆ ਡਾਕਟਰ ਆਪਾਂ ਬੈਟਰੀ ਦੇ ਪ੍ਰਾਈਵੇਟ ਮਨਲਾ ਪਸ਼ੂਆਂ ਦੇ ਮਨਲਾ ਡੇਲੀ ਫੀਲਡ ਵਿੱਚ ਕੰਮ ਪਰ ਡਾਕਟਰ ਵਰਤਦੇ ਵੀ ਆ ਦੇਖਦੇ ਵੀ ਆ ਦਵਾਈਆਂ ਨੇ ਮੇ ਲੋਕਾਂ ਨੂੰ ਕਿਵੇਂ ਰਿਜ਼ਲਟ ਮਿਲਣਾ ਉਹ ਵੀ ਆਪਾਂ ਸਾਂਝਾ ਕਰਦੇ ਆਂ ਭਾਈ ਹੁਣ ਨਵੀਂ ਤੂੜੀ ਆ ਗਈ ਹੈ ਨਾ ਪਸ਼ੂ ਖਾਣਾ ਪੀਣਾ ਛੱਡ ਜਾਂਦੇ ਜਾਂ ਫਿਰ ਦੁੱਧ ਬਾਤ ਘਟ ਜਾਂਦੇ ਜਾਂ ਫਿਰ ਵੈਸੇ ਜਿਉਂ ਹੀ ਖੜੇ ਰਹੇ ਨੇ ਉਹ ਬਖਤ ਤੇ ਆਪਣਾ ਆ ਗਿਆ ਭਾਈ ਰੈਟਰੀ ਹੂਮਣ ਠੀਕ ਆ ਭਾਈ ਠੀਕ ਆ ਇਹ ਵੀ ਮੰਨ ਲਾ ਜਿਵੇਂ ਗੱਡੀਆਂ ਅਮਰੂਤੀ ਸੁਕੀ ਵਾਲੀਆਂ ਡਿਮਾਂਡ ਵਿੱਚ ਰਹਿੰਦੀਆਂ ਨੇ ਇਹ ਚੀਜ਼ ਵੀ ਡਿਮਾਂਡ 'ਚ ਹੀ ਹੈ ਜੀ ਮੰਨ ਲਾ ਹਾਂ ਕਿਉਂ ਹੈ ਜੀ ਨਮਾ ਬੜਾ ਟਣਾ ਲਾਂਚ ਹੀ ਹੋਇਆ ਹਜੇ ਮੰਨ ਲਾ ਬੁਕਿੰਗ ਕਰਾਉਣਾ ਪੈਂਦਾ ਮੰਨ ਲਓ ਠੀਕ ਹੈ ਭਾਈ ਕੋਈ ਆਏ ਨਾ ਕਹਿੰਦੇ ਕੋਈ ਭਰਾ ਮੈਨੂੰ 100 ਪੀਸ ਦੇ 50 ਦੇ ਉਹ ਨਹੀਂ ਵੇਚਨੇ ਉਹ ਨਹੀਂ ਮਿਲਨੇ ਬੁਕਿੰਗ ਹੁੰਦੀ ਹੈ ਇਹਦੀ ਇਹ ਆਪਣੇ ਮੰਨ ਲਾ ਨਵੀਂ ਧੂੜੀ ਪਾਉਣ ਲੱਗ ਗਿਆ ਭਾਈ ਹੁਣ ਜਿਵੇਂ ਮੰਨ ਲਾ ਪੂਸਾ ਆਪਣੇ ਘਰੇ ਆ ਗਿਆ ਹਨਾ ਤੇ ਆਪਣੇ ਪਸ਼ੂ ਦੇ ਚਾਣ ਕੀ ਦਰਦ ਹੋਣ ਲੱਗ ਗਿਆ ਜਿਵੇਂ ਆਪਣਾ ਵੀ ਢਿੱਡ ਦੁਖਣ ਲੱਗ ਗਿਆ ਹਨਾ ਨਵੀਂ ਕਣਕ ਆ ਗਈ ਉਹ ਚੀਜ਼ ਬਸੂਆਂ ਦੀ ਆ ਦਰਦ ਹੋਣ ਲੱਗ ਗਿਆ ਬੰਦ ਦੀ ਸ਼ਿਕਾਇਤ ਬਣਦੀ ਆ ਠੀਕ ਹੈ ਪਸ਼ੂ ਖਾਣੋਂ ਕੋ ਨੂੰ ਛੱਡ ਗਿਆ ਜਿਵੇਂ ਨਵੀਂ ਧੂੜੀ ਦੀ ਸਮਾਈ ਜੇ ਹੁੰ ਤੁਸੀਂ ਰੈਡ ਰੂਮਣ ਦਾ ਬਾਈ ਇੱਕ ਡੱਬਾ ਵਰਤ ਲਿਓ ਇਹ ਚ 5 ਪੌਸ ਨੇ ਠੀਕ ਆ ਦੇਣਾ ਕਿੰਨਾ ਉਹ ਆਪਾਂ ਸਮਝਾ ਦਿਆਂਗੇ ਟੈਲੀਫੋਨ ਤੇ ਪਰ ਛੋਡੇ ਇਹ ਡੱਬਾ ਘਰੇ ਪਹੁੰਚ ਜੂ ਸਸਤੀ ਆ ਕੋਈ ਬੜਾ ਮਹਿੰਗਾ ਨਹੀਂ ਛੋਡਾ ਪਸ਼ੂ ਜਿਹੜਾ ਕੰਨਾਂ ਚਟਕੇ ਧਰ ਦੂਆ ਠੀਕ ਆ ਬਾਈ ਕਦੇ ਵਾਸਤੇ ਵੀ ਗਰਮੀ ਚ ਜਿਵੇਂ ਆ ਨਵੇਂ ਸੀਜ਼ਨ ਚ ਮੰਨ ਲਾ 20 ਦਿਨਾਂ ਚ ਕੋਈ ਬੰਨ ਦੀ ਸ਼ਿਕਾਇਤ ਨਹੀਂ ਆਊਗੀ ਠੀਕ ਆ ਕੋਈ ਦਰਦ ਦੀ ਸਮੱਸਿਆ ਨਹੀਂ ਆਊਗੀ ਕੋਈ ਪਸ਼ੂ ਐ ਨਹੀਂ ਕਰ ਸਕਦਾ ਵੀ ਮੈਂ ਕੱਖ ਛੜ ਤੇ ਤੇ ਖੁਲਣੀ ਚੋਂ ਮਜਕਰ ਪਏ ਆ ਜੇ ਉਹ ਆ ਵਰਤ ਲਈ ਚੀਜ਼ ਠੀਕ ਆ ਬਾਈ ਤੇ ਹੁਣ ਬਾਈ ਇੱਕ ਆਪਣਾ ਆ ਜਾਂਦਾਗਾ ਵੀ ਪਸ਼ੂ ਦੁੱਧ ਨਹੀਂ ਵਾਧਦੇ ਜਾਂ ਫਿਰ ਦੁੱਧ ਬਾਦ ਲੈ ਕੇ ਭੱਜ ਜਾਂਦੇ ਆ ਆਪਣੇ ਕਹਿੰਦੇ ਆ ਕਿ ਵੀ ਸੂਏ ਨੂੰ ਵੀ ਥੋੜਾ ਟਾਈਮ ਹੋਇਆ ਬਾਈ ਦੁੱਧ ਹੀ ਦਿਨੋਂ ਹਟ ਗਿਆ ਤਾਂ ਹੁਣ ਇਹੋ ਜਿਹੀ ਕੀ ਚੀਜ਼ ਆਪਣੇ ਕੋਲੇ ਵੀ ਲਗਾਤਾਰ ਦੁੱਧ ਦੇ ਹੀ ਚੱਲੇ ਜਿੰਨਾ ਟਾਈਮ ਆਪਣਾ ਜੀ ਕਰਦਾ ਹੂੰ ਉਹ ਬਾਈ ਪਹਿਲਾਂ ਆਪਣਾ ਜੀ ਰਾਈਟ ਮਿਲਕ ਬੂਸਟਰ 1 ਲੀਟਰ ਜਾਂ 1 ਲੀਟਰ ਚੱਲਦਾ ਸੀ ਠੀਕ ਹੈ ਬਾਈ ਹੁਣ ਕੰਪਨੀ ਕਰਤਾ ਕੰਮ ਹੀ ਚੱਕਦਾ ਵਿੱਚ ਬਚਲੋ ਉਹ ਨੂੰ ਚੱਕਦਾ ਜਿਵੇਂ ਆਲੇ ਨੂੰ ਕਈ ਵਾਰ 2 ਲੀਟਰ ਹੀ ਵਰਤਣੇ ਪੈਂਦੇ ਨਹੀਂ ਤੇਈ ਬਰਤਨ ਨਹੀਂ ਬਰਤਨੇ ਪੈਂਦੇ ਸੀ ਹੁਣ ਕੰਪਨੀ ਵਾਲ ਨੇ ਬਾਈ ਗਾਰੰਟੀ ਦੇਦੀ 5 ਲੀਟਰ ਦੀ ਬਣਾਤੀ ਆ ਰਾਈਟ ਮਿਲਕ ਬੂਸਟਰ ਦੀ ਬਸ ਇੱਕੇ ਵਾਰੀ ਚ ਤੁਹਾਨੂੰ ਓਕੇ ਇੱਕੇ ਵਾਰੀ ਵਰਤ ਲਓ ਮੁਰਕ ਕੇ ਤੁਹਾਨੂੰ ਵਰਤਣ ਦੀ ਲੋੜ ਨਹੀਂ ਹੂੰ ਠੀਕ ਆ ਇੱਕ ਵਾਰੀ ਜੀ ਮਸਲਾ 100% ਹੱਲ ਠੀਕ ਆ ਠੀਕ ਆ ਪਸ਼ੂ ਦੁੱਧ ਲੈ ਕੇ ਭਜਦਾ ਜਿਵੇਂ ਹੁਣ ਗਰਮੀ ਆ ਗਈ ਇੱਥੇ ਪਸ਼ੂ ਨੇ ਦੁੱਧੋਂ ਹਟਣੀ ਹਟਣਾ ਠੀਕ ਆ ਜਿਹੜੇ ਤੋਕੜ ਪਸ਼ੂ ਆ ਉਹ ਹਟ ਜਾਂਦੇ ਜਿਵੇਂ 2-4 ਕਿਲੋ ਦੁੱਧੰਦੇ ਵਾਲੇ ਡੰਗਾ ਲੈਦਾ ਹੁੰਦਾ ਗਰਮੀ ਗਰਮੀ ਚ ਉਹ ਭਜਦੇ ਨੇ ਭਜਦੇ ਠੀਕ ਆ ਸੀਮਾ ਸੱਤਾਂ ਮਹੀਨਾ ਲੱਗ ਜਾਂਦਾ ਸੂਨ ਦਾ ਟਾਈਮ ਨੇੜੇ ਹੋ ਜਾਂਦਾ ਉਹ ਭਜ ਜਾਂਦੇ ਆ ਟੀਕੇ ਲਾ ਲਾ ਥੱਕ ਜਾਂਦੇ ਬੰਦੇ ਟੀਕੇ ਲਾ ਕੇ ਬਾਈ हां ਇਹ ਦੇਣਾ ਸੌਖਾ ਸਹੇਦਾ ਬਾਈ ਦੇਣਾ ਕਿਵੇਂ ਉਹ ਸਾਰਾ ਫੋਨ ਤੇ ਸਮਝਾ ਦਾਂਗੇ ਠੀਕ ਹੈ ਇੱਕ ਵਾਰੀ ਤੁਸੀਂ 2.5 ਲੀਟਰ ਦਾ ਵਰਤ ਲੋ ਜੇ ਜੜਾ ਕੰਮ ਨਾ ਕਰਿਆ ਮੈਂ ਬੈਠਾ ਬਾਈ ਠੀਕ ਹੈ ਬਾਈ ਠੀਕ ਹੈ ਫੁੱਲ ਗਰੰਟੀ ਆ ਫੁੱਲ ਰਿਜ਼ਲਟ ਆ ਬਾਈ ਜੀ ਘਰੇ ਵਰਤਦੇ ਪਹਿਲਾਂ ਪ੍ਰੋਡਕਟ ਵਿੱਚ ਭਰਾ ਕਹਿੰਦੇ ਐਵੇਂ ਭਗਾਈ ਮਾਰ ਜਾਂਦੇ ਆ ਡਾਕਟਰਾਂ ਦੇ ਫੀਡ ਦੇ ਵਿੱਚ ਰਹਿੰਦੇ ਆ ਰੋਜ਼ ਤੇ ਦੇਣੇ ਵਰਤਨੇ ਕਿਵੇਂ ਆ ਘਰੇ ਵਰਤਦੇ ਆ ਗਾਂ ਨੂੰ ਮੱਝ ਨੂੰ ਰਿਜਲਟ ਪਹਿਲਾਂ ਦੇਖਦੇ ਆ ਕਿੱਲਾ ਫੇਰੀ ਗਾਹ ਲੋਕਾਂ ਨੂੰ ਭਰਾਵਾਂ ਨੂੰ ਦਿੰਨੇ ਆ ਠੀਕ ਆ ਬਾਈ ਠੀਕ ਆ ਇੱਕ ਵਾਰੀ ਇਹ 2.5 ਲੀਟਰ ਮੰਗਵਾ ਲੇ ਫਿਰ ਕਹਦੇ ਯਾਰ ਸਾਡੀ ਮਰਜ਼ੀ ਦੁੱਧ ਲੈ ਕੇ ਭਜਦੀ ਆ ਜਾਂ ਦੁੱਧ ਹੀ ਨਹੀਂ ਕਿੰਨਾ ਟਾਈਮ ਮਰਜ਼ੀ ਦੁੱਧ ਲੈ ਲੈ ਲੰਮਾ ਟਾਈਮ ਠੀਕ ਆ ਆਪਦੀ ਆਪ ਛੱਡਣਾ ਬੂ ਉਹਨਾਂ ਨੂੰ ਠੀਕ ਆ ਤੇ ਇੱਕ ਹੁਣ ਗਰਮੀ ਜੀ ਜ਼ਿਆਦਾ ਆ ਨਾ ਪਸ਼ੂ ਹੌਂਕੀ ਜੇ ਜਾਂਦਾ ਰਹਿੰਦਾ ਕੰਮ ਤੋਂ ਉਹਦਾ ਕੀ ਆਪਾਂ ਇਹੋ ਜਿਹਾ ਹੱਲ ਕਰੀਏ ਉਹਦਾ ਆ ਗਿਆ ਬਾਈ ਆਪਣਾ ਵੱਡਾ ਡਰਮ 20 ਲੀਟਰ ਵਾਲਾ ਕੈਲਸ਼ੀਅਮ ਦਾ ਹਾਂ ਰਾਈਟ ਗਾਲ ਕੈਲਸ਼ੀਅਮ ਆ ਗਿਆ ਠੀਕ ਆ ਠੀਕ ਆ ਇਹ ਬਈ ਆਪਾਂ ਗਰਮੀ ਠੀਕ ਹੈ ਠੀਕ ਹੈ 1 ਮਹੀਨਾ 2 ਮਹੀਨੇ ਲਗਾਤਾਰ ਟੀਨ ਦੇ ਵਿੱਚ ਪਾ ਲੋ ਸੋਡਾ ਪਸੂ ਹੋਂਕੂ ਨਹੀਂ ਹੂੰ ਠੀਕ ਆ ਦੁੱਧ ਨਹੀਂ ਕੱਢੂਗਾ ਕਈ ਵਾਰ ਪਸ਼ੂ ਦੁੱਧ ਤੋੜ ਜਾਂਦੇ ਆ ਜਿਵੇਂ 10 ਹੁੰਦਾ ਤਾਂ ਇਹਨੂੰ 8 ਦੀ ਹੈ ਠੀਕ ਆ ਆਪਾਂ ਫੀਡ ਵੀ ਪਾਣਨੇ ਆ ਜਾਂ ਗੋਲੀਆਂ-ਗੋਲੀਆਂ ਲੈ ਆਉਣੀਆਂ ਉਹਦੇ ਵਧਾਉਣੀਆਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਚੁੱਪ ਕਰਕੇ ਬਾਈ 1 ਮਹੀਨਾ ਤੁਸੀਂ ਆਹ ਜਿਹੜਾ ਲਾਲ ਜਹਾ ਢੋਲਾ ਬਿਘਰੇਟਰ ਵਾਲਾ ਬਰਤ ਲੋ 1 ਲੀਟਰ 5 ਲੀਟਰ ਨਾਲ ਬਾਈ ਕੁਝ ਨਹੀਂ ਹੁੰਦਾ ਵਿੱਚ ਮੈਨੂੰ ਖੁਣ ਆਉਂਦਿਆ ਬਾਈ ਲੀਟਰ ਜਾਂਦਾ 5 ਲੀਟਰ ਜਾਂਦਾ ਉਹਦੇ ਨਾਲ ਕੁਝ ਨਹੀਂ ਪਤਾ ਲੱਗਦਾ ਹੁੰਦਾ ਬਾਈ ਠੀਕ ਆ ਛੋਟੇ ਪ੍ਰੋਡਕਟ ਨੇ ਮਤਲਬ ਵੀ ਡੋਜ ਥੋੜੀ ਰਹਿ ਜਾਂਦੀ ਆ ਇਹ ਫੋਲ ਡੋਜਾਂ ਦੇਣੀਆਂ ਪੈਂਦੀ ਆ ਬਾਈ ਫੇਰ ਜਾ ਕੇ ਕਿ ਹਾਂ ਉਹ ਸਾਹਿਬ ਬਾਈ ਢੋਈ ਪੱਲੇ ਜਾਂ ਢੋਈ ਨਹੀਂ ਪਤਾ ਕਿਸੇ ਨੂੰ ਠੀਕ ਹੈ ਨਾ ਤਾਂ ਕਿਸੇ ਦੁਕਾਨ ਵਾਲ ਨੂੰ ਪਤਾ ਨਾ ਕਿਸੇ ਨੂੰ ਪਤਾ ਹੁੰਦਾ ਵੀ ਕਿਵੇਂ ਢੋਈ ਦੇਣੀ ਆ ਠੀਕ ਹੈ ਬਾਈ ਆ ਟੂਲ ਲੈ ਜੋ ਬਾਈ ਬਿਲੀ ਟੜਾ ਹੂੰ ਠੀਕ ਹੈ ਛੋਟਾ ਪਸ਼ੂ ਗਰਮੀ ਦੁੱਧ ਨਹੀਂ ਘਟੂਗਾ ਹਾਂ ਕੋ ਨਹੀਂਗਾ ਲਸਾ ਨਹੀਂ ਹੋਊਗਾ ਮੇਨ ਸਮੱਸਿਆ ਕਈ ਵਾਰ ਆਪਾਂ ਗਾਹਾਂ ਗਰਮੀ ਆ ਗਈ ਬੁਖਾਰੇ ਲਾ ਦੇ ਮੈਂ ਕਹਣਾ ਬੁਖਾਰੇ ਲਾਉਣ ਦੀ ਲੋੜ ਨਹੀਂ ਬਾਈ ਠੀਕ ਹੈ ਇੱਕ ਵਾਰੀ ਤੁਸੀਂ ਆਹ ਕਲਸ਼ੀਆਂ ਵਰਤ ਲਓ ਤੇ ਜਿੰਨਾ ਮਰਜੀ ਦੁੱਧ ਲਈ ਜੀ ਤੇ ਬਈ ਆਹ ਮੈਂ ਨੋਟ ਕਰੀ ਐ ਨਾ ਯਾਰ ਆਹ ਰਾਈਟ ਐ ਚਰੀ ਢੋਲੀ ਜੀ ਕਿਵੇਂ ਬਦਲ ਗਈ ਹੈ ਇਹ ਵੀ ਇਹ ਵੀ ਦੱਸਦੇ ਆਂ ਬਾਈ ਇੱਕ ਨਾ ਆਪਣਾ ਨਵਾਂ ਪ੍ਰੋਡਕਟ ਹੋਰ ਆ ਗਿਆ ਮਾੜਾ 1 ਮਿੰਟ ਦੂ ਬਜਾਲ ਦੀ ਆਪਾਂ ਗੱਲ ਕੱਟਣ ਲੱਗ ਗਏ ਥੋੜੀ ਇਹ ਆਗਾ ਰਾਈਟ ਆਊਟ ਜੇਰ ਵਾਸਤੇ ਦੇਵੇਂ ਹੁਣ ਪਸੂ ਮੰਨ ਲਾ ਸੌਣਗੇ ਹੂੰ ਠੀਕ ਆ گاਵਾਂ ਦਾ ਸੂਈ ਜਾਂਦੀਆਂ ਨੇ ਮੱਝਾਂ ਸੌਣ ਜਾ ਕੇ ਸੂਆ ਪੈ ਜਾਣਾ ਆਪਾਂ ਨੂੰ ਪਤਾ ਹੁਣ ਮੱਝਾਂ ਕਿਉਂ ਮਹਿੰਗੀਆਂ ਨੇ ਸੂਆ ਹੈ ਨਹੀਂ ਠੀਕ ਆ ਉਦੋਂ ਚੁੱਪ ਕਰਕੇ ਬਾਈ 1 ਲੀਟਰ ਪਿਆ ਦਿਓ ਠੀਕ ਆ ਛੋਡੇ ਪਸੂ ਦੇ ਨਾਲ ਦੀ ਨਾਲ ਜੇਰ ਬਣੀ ਮਣੀ ਡਿੱਗੂਗੀ ਠੀਕ ਆ ਨਾਲ ਦੀ ਨਾਲ ਉਹਦੀ ਜਿਹੜੀ ਅੰਦਰੋਂ ਯੂਟਰਸ ਸੀ ਸਾਰੀ ਸਪਾਈ ਹੋ ਜੂ ਹਾਂ ਵਿੱਚ ਕਈ ਵਾਰ ਮੰਨ ਲਾ ਯੂਟਰਸ ਦੀ ਸਪਾਈ ਨਹੀਂ ਹੁੰਦੀ ਜਦੋਂ ਜੇਰ ਕਢਾਉਣ ਲੱਗ ਜਾਂਦੇ ਨੇ ਉੱਥੇ ਕੋਈ ਨਾ ਕੋਈ ਪੀਸ ਰਹਿ ਜਾਂਦਾ ਰਹਿ ਜਾਂਦਾ ਉੱਥੇ ਬਣ ਜਾਂਦੇ ਨੇ ਫੈਕਸ਼ਨ ਉਹ ਸਾਰੀ ਸੂਏ ਦੇ ਵਿੱਚ ਪਸੂ ਦੁੱਧ ਨਹੀਂ ਵਾਧਦਾ ਠੀਕ ਹੈ ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ ਆਹ ਪਹਿਲੀ ਮੰਗਵਾ ਕੇ ਰੱਖ ਲਓ ਜੀ ਤੁਹਾਨੂੰ ਪਤਾ ਸਾਡਾ ਪਸੂ 10 20 ਦਿਨਾਂ ਨੂੰ ਸੂਣ ਵਾਲਾ ਥੋਡੇ ਘਰੇ ਇਹ ਚੀਜ਼ ਪਈ ਹੋਵੇ ਰਾਈਟ ਆਊਟ ਦੀ 1 ਲੀਟਰ ਠੀਕ ਹੈ ਕੋਈ ਬੜਾ ਮਹਿੰਗਾ ਨਹੀਂ ਘਰੇ ਮੰਗਾ ਕੇ ਰੱਖ ਲਓ ਜਦੋਂ ਪਸੂ ਸੂਪਿਆ ਨਾਲ ਦੀ ਨਾਲ ਉਹਨੂੰ ਆਪਾਂ ਦੇਣਾ ਕਿਵੇਂ ਪਿਉਣਾ ਕਿਵੇਂ ਉਹ ਸਾਰਾ ਤੁਹਾਨੂੰ ਸਮਝਾ ਦਾਂਗੇ ਠੀਕ ਹੈ ਬਹੁਤ ਵਧੀਆ ਰਿਜ਼ਲਟ ਆ ਨਵਾਂ ਬੜਾ ਆਈਟਮ ਬਣਾਇਆ ਕੰਪ ਏ ਭਾਈ ਆਪਣੀ ਆ ਗਈ 5 ਲੀਟਰ ਦੀ ਢੋਲੀ ਅੱਛਾ ਰਾਈਟ ਅਟੈਚ ਦੀ ਠੀਕ ਹੈ ਪਹਿਲਾਂ ਆਪਣੇ ਕੋਲੇ 2 ਲੀਟਰ ਜਿਵੇਂ ਆ ਸੀਗਾ ਹਾਂ 2 ਲੀਟਰ ਦਾ ਲੀਟਰ ਤਾਂ ਆਉਂਦੀ ਹੁੰਦੀ ਸੀਗੀ ਠੀਕ ਹੈ ਭਾਈ ਠੀਕ ਹੈ ਹੁਣ ਇਹ ਵੀ ਕੰਪਨੀ ਨੇ ਕੰਮ ਹੀ ਚੱਕਦਾ ਹੁਣ ਜਿਹਦੇ ਪਸੂ ਭਾਈ 20 40 ਨੇ ਫਾਰਮਰ ਦੇ ਵਿੱਚ ਆਪਾਂ ਜੀ ਦੇ ਕੇ ਆਉਣੇ ਆਪਾਂ ਨੂੰ ਵੱਧੀ ਹੈ ਨਾ ਵੱਡੇ ਵੱਡੇ ਫਾਰਮਰ ਜਾਣੇ ਹੋ ਜਾ ਬਹੁਤ ਮੰਗ ਵੀ ਬਹੁਤ ਸੀ ਨਾ ਲੀਟਰ ਲੈ ਕੇ ਬੰਦਾ ਆਦਾ ਭਾਈ ਹੋਰ ਭੇਜ ਦੇ ਬਹੁਤ ਸੀ ਦੇਖ ਭਾਈ ਆਪ ਦਾ ਕਿ ਲੀਟਰ ਸੁਖਣਾ ਵੇਚੀ ਨਹੀਂ 2 ਲੀਟਰ ਹੀ ਜਾਂਦੇ ਆਪਣੇ ਕੋਲ ਤਾਂ ਠੀਕ ਆ ਆਪਾਂ ਨੂੰ ਵੀ ਐਂ ਕਹਿੰਦਾ ਜੀ ਬੰਦਾ ਵੀ ਵੱਡੀ ਪੈਕਿੰਗ ਹੈ ਨਹੀਂ ਬਾਈ ਉਹ ਆਪਾਂ ਨਾ ਕੰਪਨੀ ਨੂੰ ਕਹਿ ਕੇ ਸੈਟਲਮੈਂਟ ਕਰਾਤੀ 5 ਲੀਟਰ ਦਾ ਕਿੰਨਾ ਆ ਗਿਆ ਠੀਕ ਆ ਠੀਕ ਆ ਇਹ ਨਾਲੇ ਤਾਂ ਬਾਈ ਸਸਤਾ ਨਾਲੇ ਸਾਰੇ ਪਸ਼ੂਆਂ ਦਾ ਹੱਲ ਆ ਠੀਕ ਆ ਬਾਈ ਜੇ ਵੀ ਆਪਾਂ ਰੁਟੀਨ ਦੇ ਵਿੱਚ ਦਿੰਨੇ ਆ ਕੋਈ ਪਸ਼ੂ ਤਿਆਰ ਕਰ ਸਕਦੇ ਆ ਕੱਟੀ ਠੀਕ ਆ ਕੋਈ ਮੱਝ ਸੂਣ ਵਾਲੀ ਆ ਠੀਕ ਆ ਆਰਡਰ ਬਣਾਉ ਵਧੀਆ ਪੂਰਾ ਫੁੱਲ ਪਸ਼ੂ ਤੇ ਦੁੱਧ ਜਿੰਨਾ ਮਰਜ਼ੀ ਕਢਾ ਲਓ ਯਾਰ ਜੇ ਪਾਲੋ ਠੀਕ ਆ ਇਹ ਕਹੀ ਚੀਜ਼ ਆ ਬਾਈ ਇਹ ਤੇ ਆ ਪ੍ਰੋਡਕਟ ਹੂੰ ਦੋਨੇ ਪ੍ਰੋਡਕਟ ਬਾ ਇਕੱਠੇ ਕਰ ਲਓ ਸੋਨੂ ਟ੍ਰਾਂਸਲੇਸ਼ਨ ਜਿਹੜੀ ਆਪਾਂ ਫੀਡ ਪਾਉਣੇ ਆ ਪਸ਼ੂਆਂ ਤਿਆਰ ਕਰਨ ਵਾਸਤੇ ਉਹ ਫੀਡ ਪਾਉਣ ਦੀ ਲੋੜ ਠੀਕ ਆ ਬਾਈ ਠੀਕ ਆ ਇਹ ਚੀਜ਼ਾਂ ਨਾਲ ਹੀ ਪਸ਼ੂ ਇਹ ਤਿਆਰ ਹੋ ਜੂਗਾ ਵੀ ਯਾਰ ਤੁਸੀਂ ਦੇਖ ਕੇ ਹੀ ਘਮਾਰ ਰਹੇ ਹੋਗੇ ਠੀਕ ਆ 5 ਲੀਟਰ ਢੋਲੀ ਇਕੱਠੀ ਲੈ ਲਓ ਤੇ ਬੇੜੇ ਬਾਰ ਹੋ ਜਾਣਗੇ ਬਾਈ ਤੇ ਬਾਈ ਆਹ ਆਪਣਾ ਫਿਰ ਇਹ ਕੀ ਕਰਦਾਗਾ ਇਹ ਵਾਹੀ ਆਪਣਾ ਸਾਰੇ ਕੰਮ ਹੀ ਕਰਦਾ ਜਿਵੇਂ ਆਪਾਂ ਕਹੇ ਦੀ ਇਹ ਵੀ ਸਾਰੀਆਂ ਚੀਜ਼ਾਂ ਦੀ ਬਿਵਾਦੇ ਵਿੱਚ ਸਾਰੀਆਂ ਚੀਜ਼ੀ ਨੇ ਠੀਕ ਆ ਦੁੱਧ ਵੀ ਵਧਾਉਂਦਾ ਕੋਈ ਪਸ਼ੂ ਲਿੱਸਾ ਬੋਲਦਾ ਨਹੀਂ ਠੀਕ ਆ ਰਹਿੰਦਾ ਨਹੀਂ ਫਰਿਆਗਾ ਉਹਦਾ ਇਹ 100% ਪੱਕਾ ਹੱਲ ਆ ਠੀਕ ਆ ਬਾਈ ਠੀਕ ਹੈ ਤੇ ਬਾਕੀ ਕੋਈ ਬਸੂ ਖਾਂਦਾ ਨਹੀਂ ਭੁੱਖਣੀ ਲੱਗਦੀ ਇਹਦੇ ਵਿੱਚ ਕਹਿਣਾ ਅਗਲਾ ਆਲ ਰਾਉਂਡ ਪ੍ਰੋਡਕਟ ਬਣਾਦਾ ਸੀ ਸਾਰਾ ਮਤਲਬ ਕੋਈ ਸਾਰਾ ਇਹਦੇ ਵਿੱਚ ਇਕੱਠਾ ਕਰਦਾ ਠੀਕ ਹੈ 20 ਕਿਲੋ ਦੀ ਬਾਲਟੀ ਆਉਂਦੀ ਹੈ ਭਾਈ ਸਸਤੀ ਹੈ ਕੋਈ ਬਾਲੀ ਮਹਿੰਗੀ ਨਹੀਂ ਜਦੋਂ ਵੀ ਅਗਲਾ ਸੰਪਰਕ ਕਰੂਗਾ ਆਪਾਂ ਅਗਲੇ ਨੂੰ ਘਰੇ ਪਹੁੰਚ ਕਰ ਦਾਂਗੇ ਨੇੜੇ-ਤੇੜੇ ਠੀਕ ਹੈ ਬਾਕੀ ਜੇ ਕੋਈ ਦੂਰ ਦਾ ਉਹ ਜਾ ਜਗ੍ਹਾੜ ਬਣਾ ਜਾਂਦਾ ਹੈ ਹਣਾ ਹੁਣ ਭਾਈ ਇਹ ਚੀਜ਼ ਦੱਸੋ ਵੀ ਕਈਆਂ ਨੇ ਹੁਣ ਘਰੇ ਬੈਠੇ ਮੰਗਾਉਣੇ ਆ ਉਹਦੀ ਡਿਲੀਵਰੀ ਦਾ ਕੀ ਸਿਸਟਮ ਹੋਊਗਾ ਡਿਲੀਵਰੀ ਭਾਈ ਜਮਾ ਜੈਨੂਨ ਰੇਟ ਠੀਕ ਆ ਠੀਕ ਆ ਜਿਵੇਂ ਕੋਈ ਵੀ ਚ ਜਿਵੇਂ ਆਪਣਾ 100 ਰੁਪਿਆ ਠੀਕ ਆ 100 ਰੁਪਿਆ ਜਿਹੜੀਆਂ ਛੋਟੀਆਂ ਚੀਜ਼ਾਂ ਨੇ ਜਿਹੜੀ ਕੋਈ ਵੱਡੀ ਚੀਜ਼ ਆ ਗਈ ਬਾਈ ਉਹਦਾ ਉਹੇ ਦਾ ਚਾਰਜ ਉਹ ਕਸਟਮਰ ਦੇ ਹੋਣਗੇ ਬਾਈ ਉਹ ਕਸਟਮਰ ਦੇ ਬਾਈ ਮੰਨ ਲਾ ਜਿਨ੍ਹਾਂ ਨੇ ਮੰਗਾਉਣੀ ਆਗੀ ਡਿਲੀਵਰੀ ਚਾਰਜਸ ਨੂੰ ਐਕਸਟਰਾ ਦੇਣੇ ਪੈਣਗੇ ਹਨਾ ਇਹਵੇਂ ਆ ਜੀ 100 ਰੁਪਿਆ ਤੇ ਜਿਵੇਂ ਆ ਚੀਜ਼ ਆ ਗਈ 100 ਰੁਪਿਆ ਠੀਕ ਆ ਉਹੇ ਜਿਹਾ ਮੰਨ ਲਾ ਬਾਈ ਆਪਾਂ ਘਟਾਤਾ ਰੇਟ ਤੇ ਪਹੁੰਚ ਘਰੇ ਬੈਠੇ ਜਾਊਗਾ ਪਹੁੰਚ ਘਰੇ ਬੈਠੇ ਜਾਊਗੀ ਠੀਕ ਆ ਕੋਈ ਬਾਲਾ ਮਹਿੰਗਾ ਕੰਮਣੀ ਬਾਲਟੀ ਦਾ ਉਹ ਹੀ ਲੱਗਣਗੇ ਕੈਲਸ਼ੀਅਮ ਦਾ ਉਹ ਹੀ ਲੱਗਣਗੇ ਉਹ ਤੁਹਾਨੂੰ ਦੱਸ ਦਿਆਂ ਜਾਇਨੂਨ ਰੇਟ ਹੋਊਗਾ ਕਈ ਵਾਰੀ ਬਈ ਬੰਦਾ ਆਖ ਦਿੰਦਾ ਵੀ ਯਾਰ ਆਨਲਾਈਨ ਡਿਲੀਵਰੀ ਚ ਅਗਲਾ ਧੁਖ ਧੜੀ ਤੋਂ ਡਰਦਾ ਹਨਾ ਕਈ ਵਾਰੀ ਅਗਲਾ ਆਖਦਾ ਬਈ ਮੈਂ ਤਾਂ ਤੇਰੇ ਕੋਲ ਖੁਦ ਆ ਕੇ ਲੈ ਕੇ ਜਾਣਾ ਉਹ ਵੀ ਲੱਜਾ ਸਕਦਾ ਬਿਲਕੁਲ ਬਈ ਆਪਾਂ ਤੁਹਾਨੂੰ ਪੈਕ ਕਰੇ ਵੀ ਦਿਖਾਉਣੇ ਆ ਕਮੈਂਟ ਰੁਕ ਜਾ ਮਾੜਾ ਤੁਸੀਂ ਇਹਨਾਂ ਦੱਸ ਦਿਓ ਕੁਝ ਜਿਵੇਂ ਆਪਣਾ ਬਈ ਹੁਣ ਕੋਰੀਅਰ ਨੇ ਹਨਾ ਆ ਥੋੜੇ ਸਾਹਮਣੇ ਰਾਈਟ ਐਟਚਾਂ ਨੇ ਠੀਕ ਆ ਬਈ ਕੋਰੀਅਰ ਆਪਣੇ ਕੋਲੇ ਘਟੋ ਘਟ ਤਰਨ ਤਰਨ ਚੱਲਿਆ ਹਨਾ ਹਾਂ ਇਹ ਤਰਨ ਤਰਨ ਚ ਤੇ ਬਾਕੀ ਗੱਡੀ 'ਚ ਆਪਣੇ ਬਾਧੂ ਬੈਣੇ ਕੋਰੀਅਰ ਕਰੇ ਪੈਣੇ ਹੁਣ ਆਪਾਂ ਜਾਣਿਆ ਕਰਾਉਣਾ ਠੀਕ ਆ ਕੋਈ ਵੀ ਬੰਦਾ ਟੈਨਸ਼ਨ ਨਾ ਲਵੇ ਠੀਕ ਆ ਹਾਂ ਇੱਕ ਦਿਨ ਬਾਈ ਦੋ ਦਿਨ ਲੇਟ ਜ਼ਰੂਰ ਹੋ ਸਕਦਾ ਕਿਉਂ ਹੋ ਸਕਦਾ ਕਿਉਂਕਿ ਛੁੱਟੀ ਆ ਜਾਂਦੀ ਆ ਛੁੱਟੀ ਹੋ ਜਾਂਦੀ ਆ ਬਾਈ ਠੀਕ ਆ ਨਾ ਲੈ ਵੈਸੇ ਚਲੋ ਡਿਲੀਵਰੀ ਲੇਟ ਹੋਣੀ ਹਾਂ ਉਹ ਕੰਮ ਨਹੀਂ ਹੈਗਾ ਆਪਣਾ ਵੀ ਜਾਉ ਨਹੀਂ ਯਾਰ ਜਦੋਂ ਬੰਦੇ ਨੂੰ ਕਹਿਦੀ ਤਾਂ ਗੱਲ ਬਾਈ 100% ਸਹੀ ਹੋਗੀ। ਠੀਕ ਆ ਬਾਈ। ਕੋਈ ਧੋਖਾਧੜੀ ਵਾਲਾ ਕੋਈ ਕੰਮ ਨਹੀਂ ਬੰਦਾ ਪਹਿਲਾਂ ਆਪਣਾ ਚੈਨਲ ਤੇ ਦੇਖ ਲੈ ਕੱਢ ਕੇ ਬੰਦੇ ਕੀ ਕਾਰੋਬਾਰ ਆ। ਆਪਾਂ ਪਸ਼ੂਆਂ ਡਾਕਟਰਾਂ ਰੋਜ਼ ਫੀਲਡ ਦੇ ਵਿੱਚ ਰਹਿੰਦੇ ਆ। ਠੀਕ ਆ ਉਹ ਕੋਈ ਚੱਕਰ ਨਹੀਂ ਹੈਗਾ ਉਹ ਇਹ ਜਾ। ਠੀਕ ਆ ਬਾਈ। ਹਾਂ ਤੇ ਜੇ ਬਾਈ ਪ੍ਰੋਡਕਟ ਮੰਗਾਉਣਿਆ ਤੁਹਾਨੂੰ ਕੋਈ ਵੀ ਪਸੰਦ ਆਉਂਦਾਗਾ ਨੰਬਰ ਮੈਂਸ਼ਨ ਕੀਤਾ ਹੋਇਆ ਹੈ ਨਾ ਬਾਈ ਨਾਲ ਤੁਸੀਂ ਫੋਨ ਤੇ ਰਾਬਤਾ ਕਾਇਮ ਕਰ ਸਕਦੇ ਹੋ। ਜੇ ਆਨਲਾਈਨ ਮੰਗਾਉਣੇ ਆ ਤਾਂ ਵੀ ਤੁਹਾਨੂੰ ਮਿਲ ਜਾਣਗੇ ਬਾਈ ਨਾਲ ਫੋਨ ਤੇ ਗੱਲ ਕਰਵਾ ਬਾਈ ਘਰੇ ਪਹੁੰਚੂ ਜੇ ਕੋਈ ਮਾਨਸਿਹਰੀ ਵਾਲੇ ਉਹਦੇ ਆਪਾਂ ਨੇੜੇ ਤੇੜੇ ਆਪਾਂ ਘਰੇ ਜਾ ਕੇ ਫੜਾਉਣੇ ਕੋਈ ਵੱਡੀ ਗੱਲ ਨਹੀਂ ਹਨਾ ਕਿਉਂ ਆਪਾਂ ਦਾ ਫੀਲਡ ਦੇ ਵਿੱਚ ਕੰਮ ਕਰਦੇ ਫਿਰਦੀ ਰਹਿੰਦੇ ਹੁਣ 50 ਕਿਲੋਮੀਟਰ ਤੱਕ ਵੀ ਉੱਥੇ ਅਗਲੇ ਦੇ ਆਪਾਂ ਜੇਬ ਹਮ ਉਦ ਲਈ ਛੱਡ ਜਾਣਾ ਹੁੰਦਾ ਔਲੀ ਦੇ ਘਰੇ ਪਹੁੰਚ ਕਰ ਦਿੰਨੇ ਆ ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਤੁਸੀਂ ਆਰਡਰ ਕਰੋ ਛੋਡੇ ਘਰੇ ਕਿਸੇ ਵੀ ਕਾਰਨ ਆਵੇ ਮਨ ਲਾ ਕੋਰੀਅਰ ਹੋ ਕੇ ਆਵੇ ਚਾਹੇ ਕਿੰਮੇ ਵੀ ਆਵੇ ਛੋਡੇ ਘਰੇ ਪਹੁੰਚ ਜਾਊਗਾ ਬਾਈ ਟੈਨਸ਼ਨ ਨਹੀਂ ਲੈਣ ਦੀ ਸਟਾਕ ਜਿੰਨਾ ਕਹਾਂਗਾ ਤੁਹਾਨੂੰ ਨਾ ਮਿਲ ਜੂਗਾ